ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਲਖਵਿੰਦਰ ਸਿੰਘ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਬਾਰਡਰਾਂ ਤੇ ਡਟੇ ਹੋਏ ਨੇ, ਆਪਣੇ ਸੰਘਰਸ਼ ਲੜ ਰਹੇ ਨੇ, ਉੱਥੇ ਦੂਜੇ ਪਾਸੇ ਬਾਰਡਰ ਜਿੱਥੇ ਬੰਦ ਨੇ, ਉੱਥੇ ਜਿਹੜੇ ਆਮ ਲੋਕਾਂ ਨੂੰ ਕਿੰਨਾ ਕੁ ਫਰਕ ਪੈ ਰਿਹਾ, ਆਵਾਜਾਈ ਦੇ ਵਿੱਚ ਫਰਕ ਪੈ ਰਿਹਾ, ਹੌਜਰੀ ਕਾਰੋਬਾਰੀ ਦੀ ਗੱਲ ਕਰੀਏ,
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਅਸੀਂ ਕਿਸੇ ਇੰਡਸਟਰੀ ਦੀ ਗੱਲ ਕਰੀਏ, ਸਾਰਿਆਂ ਨੂੰ ਕਿਤੇ ਨਾ ਕਿਤੇ ਅਸਰ ਪੈ ਰਿਹਾ। ਅੱਜ ਅਸੀਂ ਗੱਲ ਕਰਾਂਗੇ ਸਿਲਾਈ ਮਸ਼ੀਨ ਤੇ ਇਸ ਦਾ ਕਿੱਦਾਂ ਅਸਰ ਪੈ ਰਿਹਾ। ਸਾਡੇ ਨਾਲ ਕਾਰੋਬਾਰੀ ਹੈਗੇ ਨੇ ਜਗਵੀਰ ਸਿੰਘ ਸੋਖੀ ਸਾਹਿਬ ਹੈਗੇ ਨੇ। ਸੋਖੀ ਸਾਹਿਬ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਕਿੰਨਾ ਕੁ ਇਫੈਕਟ ਪੈ ਰਿਹਾ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਰੂਟ ਬੰਦ ਨੇ?
ਜਦੋਂ ਵੀ ਕਾਰੋਬਾਰੀ ਮਾਹੌਲ ਨੂੰ ਦਿੱਕਤ ਕਿਉਂ ਆਉਂਦੀ ਹੈ? ਸੜਕਾਂ ਬੰਦ ਹੋਣ, ਆਵਾਜਾਈ ਨਾ ਹੋ ਸਕੇ, ਟਰਾਂਸਪੋਰਟੇਸ਼ਨ ਬੰਦ ਹੋ ਜਾਵੇ ਔਰ ਇੱਕ ਅਨਾਰਕੀ ਟਾਈਪ ਮਾਹੌਲ ਹੋ ਜਾਵੇ। ਅੱਜ ਪੰਜਾਬ ਦੇ ਹਾਲਾਤ ਇੱਦਾਂ ਦੇ ਹੋਏ ਹੋਏ ਆ। ਪਹਿਲਾਂ ਹੀ ਬੜੇ ਪਰੇਸ਼ਾਨੀ ਦੇ ਦੌਰ 'ਚੋਂ ਲੰਘ ਰਹੇ ਸੀ, ਕਿਸੇ ਨੂੰ ਫਿਰੌਤੀ ਦੀਆਂ ਧਮਕੀਆਂ ਆ ਰਹੀਆਂ, ਕਿਤੇ ਸੜਕਾਂ 'ਤੇ ਕੁਛ ਹੋਰ ਚੱਲ ਰਿਹਾ ਅਤੇ ਚਿੱਟੇ ਦੇ ਮਸਲੇ ਆ ਪੰਜਾਬ ਦੇ ਵਿੱਚ ਦਰਪੇਸ਼। ਉਸ ਤੋਂ ਬਾਅਦ ਹੁਣ ਇਹ ਜਿਹੜੀ ਨਵੀਂ ਸਮੱਸਿਆ ਆ ਪਈ ਹੈ, ਜਿਹਦੇ ਨਾਲ ਬਾਰਡਰ ਹੀ ਸੀਲ ਕਰ ਦਿੱਤੇ ਗਏ ਨੇ। ਮੈਂ ਨਹੀਂ ਸਮਝਦਾ ਕਿ ਕੁੱਲ ਦੁਨੀਆ ਦੇ ਵਿੱਚ, ਚਾਹੇ ਜਰਮਨ ਹੈ, ਚਾਹੇ ਇਟਲੀ ਹੈ, ਫਰਾਂਸ ਹੈ, ਉੱਥੇ ਵੀ ਕਿਸਾਨ ਮੁਜ਼ਾਹਰੇ ਕਰ ਰਹੇ ਆ। ਉਹਨਾਂ ਨੇ ਪਰਾਲੀ ਲਿਆ ਕੇ ਸੜਕਾਂ ਦੇ ਉੱਤੇ ਫਸਲਾਂ ਬੀਜਤੀਆਂ, ਪਰਾਲੀਆਂ ਸੁੱਟਤੀਆਂ ਉਹਨਾਂ ਨੇ ਲਿਆ ਕੇ ਰਾਸ਼ਟਰਪਤੀ ਭਵਨਾਂ ਦੇ ਵਿੱਚ। ਕਿਤੇ ਇੱਦਾਂ ਦੇ ਜਾਮ ਨਹੀਂ ਹੋਏ, ਕਿਉਂਕਿ ਸਰਕਾਰਾਂ ਨੇ ਤਵਾਜ਼ਨ ਬਣਾ ਕੇ ਰੱਖਣਾ ਹੁੰਦਾ ਕਿ ਵਪਾਰ ਵੀ ਚੱਲਦਾ ਰਹੇ, ਕਾਰੋਬਾਰ ਵੀ ਚੱਲਦਾ ਰਹੇ। ਜੇ ਕਿਸੇ ਦੀ ਕੋਈ ਮੁਸ਼ਕਲ ਆ, ਉਹ ਮੁਸ਼ਕਲ ਸੁਣੀ ਜਾਵੇ। ਜਦੋਂ ਨਹੀਂ ਮੁਸ਼ਕਲ ਸੁਣੀ ਜਾਂਦੀ, ਧਰਨੇ ਲੱਗਦੇ ਆ, ਪਰ ਉਹਦਾ ਨੁਕਸਾਨ ਸਾਨੂੰ ਹੋਇਆ। ਸਾਡੇ ਕੋਲੇ ਜਿਹੜੇ ਆਰਡਰਸ ਨੇ ਪੰਜਾਬ ਵਾਲੇ ਪਾਸੇ ਆਉਣੇ ਘੱਟ ਗਏ ਆ। ਜਿਹੜੀ ਕੋਈ ਪ੍ਰੋਡਕਟ ਪੈਰਲਲ ਪੰਜਾਬ ਤੋਂ ਬਾਹਰ ਬਣਦਾ, ਉਹ ਆਰਡਰ ਉਹਨਾਂ ਕਾਰਖਾਨੇਦਾਰਾਂ ਨੂੰ, ਵਪਾਰੀਆਂ ਨੂੰ ਸ਼ਿਫਟ ਹੋਣੇ ਸ਼ੁਰੂ ਹੋ ਗਏ ਆ। ਔਰ ਸਾਡੀ ਜਿਹੜੀ ਸਪਲਾਈ ਜਾਣੀ ਆ, ਟਰਾਂਸਪੋਰਟ ਕਿਉਂਕਿ ਬਿਲਕੁਲ ਹੀ ਬੰਦ ਪਈ ਆ ਅਤੇ ਬੰਦਰਗਾਹ ਸਾਨੂੰ ਕੋਈ ਲੱਗ ਨਹੀਂ ਰਹੀ। ਬੰਦਰਗਾਹ 'ਤੇ ਜਾਣ ਲਈ ਸਾਨੂੰ ਹਰਿਆਣੇ ਔਰ ਦਿੱਲੀ ਦੇ ਰੂਟ ਤੋਂ ਹੋ ਕੇ ਨਿਕਲਣਾ ਪੈਣਾ। ਅਸੀਂ ਕਿਹੜੇ ਪਾਸਿਓਂ ਨਿਕਲਾਂਗੇ? ਸ਼ੰਭੂ ਵੀ ਬੰਦ ਆ, ਖਨੌਰੀ ਵੀ ਬੰਦ ਆ, ਸਾਡੇ ਬਾਰਡਰ ਹੈ ਕਿੰਨੇ ਕੁ? ਪਾਕਿਸਤਾਨ ਵਾਲੇ ਪਾਸੇ ਤਾਂ ਅਸੀਂ ਹਾਲੇ ਜਾ ਨਹੀਂ ਸਕਦੇ। ਇਸ ਕਰਕੇ ਦੇਖੋ, ਵਪਾਰ ਨੂੰ ਨੁਕਸਾਨ ਤਾਂ ਹੈਗਾ। ਮੈਂ ਨਾਲ ਨਾਲ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਸਾਡੀਆਂ ਵੱਡੀਆਂ ਐਸੋਸੀਏਸ਼ਨ ਨੇ, ਫਿੱਕੀ ਹੈ ਜਾਂ CII ਹੈ, ਜਿਹੜੀਆਂ ਵੱਡੀਆਂ ਐਸੋਸੀਏਸ਼ਨ ਨੇ, ਜਦੋਂ ਇੱਦਾਂ ਦਾ ਮਸਲਾ ਆਉਂਦਾ ਹੈ, ਉਹ ਵਪਾਰੀਆਂ ਦੀ ਮੰਗ ਕਿਉਂ ਨਹੀਂ ਸਰਕਾਰ ਦੇ ਅੱਗੇ ਰੱਖਦੇ? ਕਿਉਂਕਿ ਵਪਾਰੀ ਨੂੰ ਜਿਹੜੇ ਉਹਨੇ ਕੋਈ ਚਾਹੇ ਜਿੰਨੇ ਵੀ ਟੈਕਸਿਸ ਪੇ ਕਰਨੇ ਆ, ਬੈਂਕਾਂ ਦੀਆਂ ਕਿਸ਼ਤਾਂ ਪੇ ਕਰਨੀਆਂ ਆ ਜਾਂ ਇਲੈਕਟ੍ਰੀਸਿਟੀ ਬਿੱਲ ਪੇ ਕਰਨਾ, ਲੇਬਰ ਪੇ ਕਰਨੀ, ਉਹਨੂੰ ਤਾਂ ਟਾਈਮਲੀ ਪੇ ਕਰਨਾ ਪੈਣਾ। ਉਹਦੇ ਕੋਲੇ ਪੈਸਾ ਆਵੇ ਜਾਂ ਨਾ ਆਵੇ, ਉਹ ਉੱਥੇ ਫਿਰ ਇਹ ਪੈਰਲਲ ਮੰਗ ਕਿਉਂ ਨਹੀਂ ਰੱਖਦੀਆਂ? ਕਿਉਂਕਿ ਇਹ 'ਚ ਦੋਸ਼ੀ ਸਰਕਾਰ ਹੈ, ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਆ। ਅਗਰ ਕਿਸਾਨਾਂ ਨਾਲ ਤੁਸੀਂ 2 ਸਾਲ ਪਹਿਲਾਂ ਵਾਅਦਾ ਕਰਕੇ ਉਹਨਾਂ ਨੂੰ ਸਿੰਘੂ ਬਾਰਡਰ ਤੋਂ ਉਠਾਇਆ ਸੀ, ਤੁਸੀਂ ਕਿਹਾ ਸੀ ਕਿ ਅਸੀਂ ਸਾਰੀਆਂ ਮੰਗਾਂ ਤੁਹਾਡੀਆਂ ਮੰਨ ਲਈਆਂ, ਉਹ ਭਾਈ ਉਹ ਮੰਗਾਂ ਲਾਗੂ ਕਰ ਦਿੰਦੇ, ਤੁਸੀਂ ਕੀਤੀਆਂ ਨਹੀਂ। ਉਹ ਦੁਬਾਰਾ ਤਾਂ ਤੁਹਾਨੂੰ ਦੇ ਰਹੇ ਆ, ਵਾਰਨਿੰਗ ਦੇ ਰਹੇ ਸੀ ਕਿ ਅਸੀਂ 13 ਤਰੀਕ ਤੋਂ ਧਰਨਾ ਸ਼ੁਰੂ ਕਰਾਂਗੇ, ਅਤੇ ਤੁਸੀਂ ਉਦੋਂ ਵੀ ਕੋਈ ਸੁਣਵਾਈ ਨਹੀਂ ਕੀਤੀ। ਹੁਣ ਜਦੋਂ ਮਾਵਾਂ ਦੇ ਪੁੱਤ ਮਰਨੇ ਸ਼ੁਰੂ ਹੋ ਗਏ ਆ, ਕੀ ਤੁਸੀਂ ਉਸ ਤੋਂ ਬਾਅਦ ਜਾਗੋਗੇ? ਮੈਂ ਇਹਦੇ ਪੈਰਲਲ ਇੱਕ ਗੱਲ ਤੁਹਾਨੂੰ ਹੋਰ ਕਹਿਣੀ ਚਾਹੁੰਦਾ। ਹੁਣ ਸਾਡੇ ਹੌਜਰੀ ਵਾਲੇ ਵਪਾਰੀਆਂ ਨੇ, ਭਰਾਵਾਂ ਦੀ ਮੈਂ ਉਹਨਾਂ ਦੀ ਦਾਦ ਦਿੰਦਾ ਕਿ ਉਹਨਾਂ ਨੇ ਉਹ ਜਿਹੜਾ ਚਾਈਨਾ ਤੋਂ ਥ੍ਰੈਟ ਹੈ, ਉਹ ਇਕੱਲੀ ਹੌਜਰੀ ਨੂੰ ਨਹੀਂ ਹੈ, ਸਾਡੀ ਸਿਲਾਈ ਮਸ਼ੀਨ ਸਨਅਤ ਤਾਂ ਖਤਮ ਹੀ ਹੋ ਗਈ ਆ ਚਾਈਨਾ ਕਰਕੇ। ਕੁਛ ਚਾਈਨੀਜ਼ ਜਿਹੜੇ ਸਾਡੇ ਲੋਕਲ ਮੇਡ ਚਾਈਨੀਜ਼ ਵੀ ਹੈਗੇ ਨੇ ਸਾਡੀ ਸਿਲਾਈ ਮਸ਼ੀਨ ਇੰਡਸਟਰੀ ਦੇ ਵਿੱਚ ਤਾਂ, ਜਿਨ੍ਹਾਂ ਨੇ ਵਪਾਰ ਦਾ ਸੱਤਿਆਨਾਸ਼ ਹੀ ਮਾਰਤਾ। ਉਹਨਾਂ ਕੋਲੇ ਪੈਸਾ ਟੈਕਸ ਚੋਰੀ ਦਾ ਆ ਰਿਹਾ, ਕਿਤੋਂ ਹੋਰ ਆ ਰਿਹਾ, ਯਾਨੀ ਅੰਡਰ ਬਿਲਿੰਗ ਕਰਕੇ ਸਸਤੇ ਰੇਟਾਂ 'ਤੇ ਮਾਲ ਵੇਚ ਕੇ ਟੈਕਸ ਚੋਰੀ ਕਰਕੇ ਇੰਡਸਟਰੀ ਦਾ ਉਹਨਾਂ ਨੇ ਤਬਾਹੀ ਦੇ ਕੰਢੇ ਲਿਆ ਕੇ ਖੜ੍ਹੀ ਕੀਤੀ ਆ। ਸਾਈਕਲ ਪਾਰਟ ਦੀ ਇਹੀ ਸਮੱਸਿਆ ਆ, ਆਟੋ ਪਾਰਟ ਦੇ ਕਾਫੀ ਕੰਪੋਨੈਂਟ ਨੇ, ਐਗਰੀਕਲਚਰ ਪਾਰਟ ਦੇ ਕੰਪੋਨੈਂਟ ਹੈ, ਸਟੀਲ ਇੰਡਸਟਰੀ ਨੂੰ ਬਹੁਤ ਮਾਰ ਪੈ ਰਹੀ ਹੈ। ਅਤੇ ਉਹਦੇ 'ਤੇ ਹੌਜਰੀ ਵਾਲੇ ਭਰਾਵਾਂ ਨੇ ਜੇ ਇਹ ਹੁਣ ਸਰਕਾਰ ਨੂੰ ਜਗਾਉਣ ਲਈ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਵਾਰਨਿੰਗ ਦਿੱਤੀ ਹੈ ਕਿ ਜੇ ਸਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ 1 ਲੱਖ ਵਪਾਰੀ ਟ੍ਰੇਨਾਂ ਰੋਕੂਗਾ। ਹੁਣ ਪਿੱਛੇ ਤਾਂ ਅਸੀਂ ਕਹਿੰਦੇ ਸੀ ਜੀ 35,000 ਕਰੋੜ ਦਾ ਨੁਕਸਾਨ ਕਿਸਾਨ ਕਰ ਗਏ ਟ੍ਰੇਨਾਂ ਰੋਕ ਕੇ, ਅਤੇ ਜੇ ਇਸ ਮਜਬੂਰੀ 'ਚ ਵਪਾਰੀਆਂ ਨੂੰ ਵੀ ਬਹਿਣਾ ਪੈ ਗਿਆ। ਇਹਦਾ ਮਤਲਬ ਸਰਕਾਰ ਨੂੰ MSME sector ਪ੍ਰਤੀ ਆਪਣੀਆਂ ਪਾਲਿਸੀਆਂ ਬਦਲਣੀਆਂ ਪੈਣਗੀਆਂ, ਕਿਸਾਨੀ ਪ੍ਰਤੀ ਆਪਣੀਆਂ ਪਾਲਿਸੀਆਂ ਬਦਲਣੀਆਂ ਪੈਣਗੀਆਂ, ਨਹੀਂ ਤਾਂ ਸਾਡਾ ਵਪਾਰ ਤਾਂ ਤਬਾਹੀ ਦੇ ਕੰਢੇ 'ਤੇ।
ਸੋਖੀ ਸਾਹਿਬ, ਤੁਸੀਂ ਹੁਣੇ ਗੱਲ ਕਰ ਰਹੇ ਸੀਗੇ ਕਿ ਚਾਈਨਾ ਦੀ ਗੱਲ ਕਰ ਰਹੇ ਸੀ, ਉਹਦੇ ਕਰਕੇ ਇਫੈਕਟ ਪੈ ਰਿਹਾ ਸੂਇੰਗ ਮਸ਼ੀਨ ਨੂੰ ਜਿਹੜੇ ਲੈ ਕੇ, ਤੇ ਆਰਡਰ ਦੀ ਗੱਲ ਕਰੀਏ, ਆਰਡਰ ਤੋਂ ਪਹਿਲਾਂ ਤੇ ਹੁਣ ਨਾਲੋਂ ਕਿੰਨੇ ਪਰਸੈਂਟ ਆਰਡਰ ਜਿਹੜੇ ਘੱਟ ਗਏ? ਇੱਕ ਪਾਸੇ ਤੋਂ ਚਾਈਨਾ ਦੀ ਗੱਲ ਕਰ ਰਹੇ ਹੋ, ਇੱਕ ਪਾਸੇ ਹੁਣ ਕਿਸਾਨ ਆਪਣੇ ਅੰਦੋਲਨ ਕਰ ਰਹੇ ਨੇ, ਉੱਥੇ ਬੈਠੇ ਨੇ ਬਾਰਡਰਾਂ 'ਤੇ ਬੈਠੇ ਹੋਏ ਨੇ, ਬਾਰਡਰ ਬੰਦ ਨੇ।
ਸਰ, ਚਾਈਨਾ ਨੂੰ ਤਾਂ ਇੱਕ ਸਮਝੋ ਕਿ ਇੱਕ ਬੂਨ ਮਿਲ ਗਿਆ ਨਾ, ਚਾਈਨਾ ਨੂੰ ਤਾਂ ਬੈਨੀਫਿਟ ਹੋ ਗਿਆ। ਅਤੇ ਉਹ ਵਪਾਰੀ ਜਿਹਦਾ ਧਰਮ ਸਿਰਫ ਵਪਾਰ ਅਤੇ ਪੈਸਾ ਕਮਾਉਣਾ, ਅਤੇ ਸਮਝੋ ਕਿ ਇਸ ਬਾਰਡਰ ਬੰਦ ਹੋਣ ਦੇ ਨਾਲ ਮੇਕ ਇਨ ਇੰਡੀਆ ਦਾ ਸੁਪਨਾ ਤਾਂ ਤਹਿਸ ਨਹਿਸ ਹੋ ਜਾਊਗਾ। ਜਿਹੜਾ ਪੰਜਾਬ ਦੇ ਵਿੱਚੋਂ ਪ੍ਰੋਡਕਟ ਬਣ ਕੇ ਰੈਸਟ ਆਫ ਇੰਡੀਆ 'ਚ ਜਾਂਦਾ ਸੀ, ਉੱਥੋਂ ਵਾਲਾ ਵਪਾਰੀ ਚਾਈਨਾ ਤੋਂ ਮੰਗਾਉਣ ਲੱਗ ਗਿਆ, ਅਤੇ ਜਦੋਂ ਚਾਈਨਾ ਤੋਂ ਮੰਗਵਾਉਣ ਲੱਗ ਗਿਆ, ਸਾਡਾ business ਚੌਪਟ। ਤੁਸੀਂ ਮੰਨ ਕੇ ਚੱਲੋ ਕਿ ਸਾਡੇ ਕੋਲੇ ਵੈਸੇ ਹੀ ਕਿਉਂਕਿ ਮੰਦਾ ਚੱਲਦਾ ਸੀ, ਟੋਟਲ ਪ੍ਰੋਡਕਸ਼ਨ ਦਾ ਅਸੀਂ 40% ਕੰਮ ਕਰਦੇ ਸੀ। ਹੁਣ 40% ਕੰਮ ਕਰਨ ਵਾਲੀ ਇੰਡਸਟਰੀ ਦੇ ਕੋਲੇ 30% ਦੇ ਉੱਪਰ ਦਾ ਸਟੋਰ ਹੋ ਗਿਆ ਹੋਵੇ ਅਤੇ ਵਪਾਰੀ ਕੋਲੇ ਪਹੁੰਚ ਨਾ ਸਕੇ ਤਿਆਰ ਕੀਤਾ ਮਾਲ, ਕੱਚਾ ਮਾਲ ਸਾਨੂੰ ਆ ਨਾ ਸਕੇ, ਅਤੇ ਫਿਰ ਸਾਡੇ ਹਾਲਾਤ ਕੀ ਹੋਣਗੇ? ਮਤਲਬ ਸਾਡਾ ਕਾਰੋਬਾਰ ਸਮਝੋ 10 ਤੋਂ 15% ਰਹਿ ਗਿਆ, ਅਤੇ ਅਗਰ ਇਹ ਹਾਲਾਤ ਹਫ਼ਤਾ ਕੁ ਹੋਰ ਚੱਲੇ ਤਾਂ ਸਾਨੂੰ ਨਹੀਂ ਲੱਗਦਾ ਕਿ ਇਸ ਵਾਰੀ ਮਾਰਚ ਦੀਆਂ ਸਾਡੀਆਂ ਜਿਹੜੀਆਂ ਬੈਲੈਂਸ ਸ਼ੀਟਸ ਆ ਉਹ ਕਿਸੇ ਗੁੱਡ ਨੋਟ ਦੇ ਨਾਲ ਐਂਡ ਹੋ ਸਕਣਗੀਆਂ। ਉਹ ਸਾਨੂੰ ਸਮਝ ਨਹੀਂ ਆ ਰਹੀ ਹਾਲੇ ਉਹਦੀ।
ਸਰ, ਗੱਲ ਫਿਰ ਉਹੀ ਹੈ ਕਿ ਨਾ ਜੇਕਰ ਹੁਣ ਜਿਹੜਾ ਆਪਣਾ ਬਾਰਡਰ ਤੋਂ ਜਿਹੜਾ ਹੁਣ ਜ਼ਿਆਦਾਤਰ ਜਿਹੜੇ ਪੰਜਾਬ ਦੇ ਵਿੱਚ ਰਾਅ ਮਟੀਰੀਅਲ ਆਉਂਦਾ, ਚਾਹੇ ਅਸੀਂ ਲੋਹੇ ਦੀ ਗੱਲ ਕਰੀਏ, ਚਾਹੇ ਸਾਈਕਲ ਇੰਡਸਟਰੀ ਦੀ ਗੱਲ ਕਰੀਏ, ਚਾਹੇ ਹੌਜਰੀ ਦੀ ਗੱਲ ਕਰੀਏ, ਪਹਿਲਾਂ ਤਾਂ ਇੱਥੋਂ ਮਾਲ ਆਉਂਦਾ, ਪਹਿਲਾਂ ਆਉਣ ਨੂੰ ਬਾਰਡਰਾਂ ਤੋਂ ਇੱਧਰ ਨੂੰ ਆਉਂਦਾ, ਫਿਰ ਅਸੀਂ ਇਹਨੂੰ ਪ੍ਰੋਡਕਸ਼ਨ ਕਰਦੇ ਹਾਂ, ਬਣਾਉਂਦੇ ਹਾਂ, ਫਿਰ ਅਸੀਂ ਫਿਰ ਉਹਨੂੰ ਭੇਜਦੇ ਹਾਂ। ਹੁਣ ਉੱਥੇ ਫਿਰ ਜਾ ਕੇ ਰੁਕ ਗਿਆ। ਜੇਕਰ ਗੱਲ ਕਰੀਏ ਨੁਕਸਾਨ ਦੀ ਗੱਲ ਕਰੀਏ, ਆਲ ਓਵਰ ਤੁਹਾਡਾ ਕਿੰਨਾ ਨੁਕਸਾਨ ਕਿੰਨਾ ਹੋ ਚੁੱਕਿਆ ਇਸ ਟਾਈਮ ਮਸ਼ੀਨ ਇੰਡਸਟਰੀ ਨੂੰ?
ਦੇਖੋ, ਹਾਲੇ ਇਹਨੂੰ ਕੋਈ ਅਸੀਂ ਇਸ ਤਰੀਕੇ ਨਾਲ ਅਸੈਸ ਤਾਂ ਨਹੀਂ ਕਰ ਸਕੇ, ਕਿਉਂਕਿ ਹਾਲੇ ਤਾਂ ਅਸੀਂ ਇਸ ਆਸ ਦੇ ਵਿੱਚ ਹੀ ਸੀ ਚਲੋ ਅੱਜ ਕੱਲ੍ਹ ਪਰਸੋਂ ਦੇ ਵਿੱਚ ਇਹ ਬਾਰਡਰ ਖੁੱਲ੍ਹ ਜਾਂਦੇ ਆ। ਪਰ ਜਿਵੇਂ ਹੁਣ ਇਹ ਲੱਗ ਰਿਹਾ ਅਤੇ ਜੋ ਕੁਛ ਚੱਲ ਰਿਹਾ, ਜਿੰਨਾ ਕਿ ਲੰਬਾ ਹੋਇਆ, ਤਾਂ ਸਾਡੇ ਕਰੀਬ ਕਰੀਬ ਹਰੇਕ ਵਪਾਰੀ ਦੇ ਕੋਲੇ ਜਿਹੜੀ ਅੰਦਰ ਮਸ਼ੀਨ ਬਣ ਕੇ ਜਮ੍ਹਾਂ ਹੋ ਗਈ ਹੈ, ਉਹਦਾ ਅਸੀਂ ਹਾਲੇ ਰੁਪਈਆਂ 'ਚ ਅੰਦਾਜ਼ਾ, ਮੈਂ ਕੋਈ ਗਲਤ ਗੱਲ ਕਹਾਂ, ਮੈਂ ਨਹੀਂ ਕਹਿਣੀ ਚਾਹੁੰਦਾ। ਸਿਰਫ ਅਸੀਂ ਇੱਕ ਫਰਕ ਪਿਆ ਕਿ ਜਿਹੜੀ ਫੈਕਟਰੀ ਸਮਝੋ ਅਸੀਂ 12 ਘੰਟੇ ਚਲਾਉਂਦੇ ਸੀਗੇ, ਉਹ ਅਸੀਂ ਹੁਣ 8 ਘੰਟੇ ਜਾਂ 6 ਘੰਟੇ 'ਤੇ ਆ ਗਿਆ, ਕਿਉਂਕਿ ਉਸ ਤੋਂ ਬਾਅਦ ਪ੍ਰੋਡਕਸ਼ਨ ਜਮ੍ਹਾਂ ਕਰਕੇ ਰੱਖਾਂਗੇ ਵੀ ਕਿੱਥੇ? ਰਾ ਮਟੀਰੀਅਲ ਵੀ ਖਤਮ ਹੋ ਗਿਆ ਅਤੇ ਉਸ ਤੋਂ ਬਾਅਦ ਸਪਲਾਈ ਨਹੀਂ ਹੈਗੀ ਆ। ਅਤੇ 6 ਘੰਟੇ ਦੀ ਪ੍ਰੋਡਕਸ਼ਨ 40% ਕੰਮ ਸੀ ਪਹਿਲਾਂ ਹੀ, ਅਤੇ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਜਿਹੜੀ ਇੰਡਸਟਰੀ ਕੋਈ 1200-1300 ਕਰੋੜ ਦਾ ਕਾਰੋਬਾਰ ਕਰਨ ਵਾਲੀ ਇੰਡਸਟਰੀ ਸੀਗੀ, ਉਹਦਾ ਕਾਰੋਬਾਰ ਬਾ ਮੁਸ਼ਕਲ 200-250 ਕਰੋੜ ਰਹਿ ਗਿਆ।
ਸਰ, ਮੌਜੂਦਾ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਕਿਸਾਨ ਬੈਠੇ ਨੇ, ਤੁਹਾਡਾ ਕੰਮ ਵੀ ਪ੍ਰਭਾਵਿਤ ਹੋ ਰਿਹਾ, ਇੰਡਸਟਰੀ ਪ੍ਰਭਾਵਿਤ ਹੋ ਰਹੀ ਹੈ। ਸਰਕਾਰਾਂ ਨੂੰ, ਮੌਜੂਦਾ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤਾਂ ਕਿ ਜੇ ਮਸਲੇ ਦਾ ਹੱਲ ਹੋ ਸਕੇ, ਤੁਹਾਡਾ ਵੀ ਕੰਮ ਅੱਗੇ ਚੱਲ ਸਕੇ?
ਸਰਕਾਰ ਹੋਵੇ ਤਾਂ ਅਪੀਲ ਕਰੀਏ ਜੀ। ਵਪਾਰੀਆਂ ਦੇ ਲਈ, ਕਿਸਾਨਾਂ ਦੇ ਲਈ, ਮਜ਼ਦੂਰਾਂ ਦੇ ਲਈ, ਲੋੜਵੰਦ ਦੇ ਲਈ ਕੋਈ ਸਰਕਾਰ ਨਹੀਂ ਹੈ। ਸਰਕਾਰ ਆ ਕੈਪੀਟਲਿਸਟ ਲਈ, ਸਰਕਾਰ ਆ ਪੂੰਜੀਪਤੀ ਲਈ, ਸਰਕਾਰ ਆ ਉਸ ਵੱਡੇ ਵਪਾਰੀ ਲਈ ਜਿਹਨੂੰ ਹਰੇਕ ਚੀਜ਼ ਦੇ ਵਿੱਚੋਂ, ਜਿਹਨੂੰ ਜੰਗ ਦੇ ਵਿੱਚੋਂ ਵੀ ਅਪਰਚੂਨਿਟੀ ਨਜ਼ਰ ਆਉਂਦੀ ਆ। ਇਸ ਕਰਕੇ ਅਸੀਂ ਕਿਹਨੂੰ ਅਪੀਲ ਕਰੀਏ? ਮਤਲਬ ਲਾਚਾਰੀ ਹੈ, ਕੋਈ ਅਪੀਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਸਰਕਾਰ ਹੈ ਹੀ ਨਹੀਂ। ਸਰਕਾਰ ਹੁੰਦੀ, ਸਰਕਾਰ ਆਪ ਨਾ ਸੁਣਦੀ। ਪੰਜਾਬ ਸਰਕਾਰ ਇਹ ਇਸ਼ੂ ਬਣਨ ਤੋਂ ਪਹਿਲਾਂ ਪਹਿਲਾਂ ਜਾ ਕੇ ਦਿੱਲੀ ਨਾਲ ਗੱਲ ਕਿਉਂ ਨਾ ਕਰਦੀ? ਕਿਉਂ ਨਾ ਉੱਥੇ ਜਾ ਕੇ ਉਹਨਾਂ ਦਰ ਖੜਕਾ ਕੇ ਕਹਿੰਦੀ ਵੀ ਆਹ ਮਸਲਾ ਹੋਊਗਾ ਬਈ? ਹਰਿਆਣਾ ਸਰਕਾਰ ਕਿਉਂ ਨਾ ਇਹ ਕਰਦੀ? ਕਿਉਂ ਹਰਿਆਣਾ ਸਰਕਾਰ ਗੁੰਡਾਗਰਦੀ 'ਤੇ ਉਤਰੀ ਹੋਈ ਆ, ਉਹ ਕਿਉਂ ਨਾ ਇਹ ਕਰਦੀ? ਇਸ ਕਰਕੇ ਕੋਈ ਸਰਕਾਰ ਹੈ ਨਹੀਂ, ਸਰਕਾਰ ਨੂੰ ਕੋਈ ਅਪੀਲ ਵਾਲੀ ਗੱਲ ਹੈ ਨਹੀਂ।
ਜੀ ਬਿਲਕੁਲ, ਇਹ ਸੀ ਸਾਡੇ ਨਾਲ ਜਗਬੀਰ ਸਿੰਘ ਸੋਖੀ, ਜਿਹੜੇ ਕਿ ਸਿਲਾਈ ਮਸ਼ੀਨ ਇੰਡਸਟਰੀ ਦੇ ਜਿਹੜਾ ਕਿ ਚਲਾਉਂਦੇ ਨੇ। ਇਹਨਾਂ ਦਾ ਕਹਿਣਾ ਕਿ ਜੇਕਰ ਕਿਸਾਨੀ ਧਰਨਾ ਇੱਦਾਂ ਹੀ ਚੱਲਦਾ ਰਿਹਾ, ਪਹਿਲਾਂ ਹੀ ਕਿ ਕਰੋਨਾ ਕਾਲ ਦੀ ਗੱਲ ਕਰੀਏ ਜਾਂ ਕਿ ਹੋਰ ਗੱਲ ਕਰੀਏ ਤਾਂ ਇਹਨਾਂ ਦਾ ਕੰਮ ਪਹਿਲਾਂ ਹੀ ਪ੍ਰਭਾਵਿਤ ਹੋਇਆ ਸੀਗਾ ਤੇ ਕਿਸਾਨੀ ਅੰਦੋਲਨ ਨਾਲ ਇਹਨਾਂ ਨੂੰ ਆਰਡਰ ਮਿਲਣੇ ਬੰਦ ਹੋ ਗਏ ਨੇ। ਤੇ ਜੇਕਰ ਗੱਲ ਕਰੀਏ ਤੇ ਆਰਡਰ ਬੰਦ ਹੋਣ ਨਾਲ ਜਿਹੜਾ ਕੰਮ ਦੇ ਵਿੱਚ ਕਾਫੀ ਪ੍ਰਭਾਵ ਪਿਆ ਵਾ। ਜੇਕਰ ਕਿਸਾਨੀ ਅੰਦੋਲਨ ਇੱਦਾਂ ਹੀ ਚੱਲਦਾ ਰਿਹਾ ਤਾਂ ਇਹਨਾਂ ਦਾ ਕਹਿਣਾ ਕਿ ਜਿਹੜਾ ਕਾਰੋਬਾਰ ਆ 10% 'ਤੇ ਵੀ ਆ ਸਕਦਾ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera TV।